ਗੁਰੂ ਸਾਹਿਬ ਦੀ ਕਿਰਪਾ ਤੇ ਸੰਗਤਾਂ ਦੇ ਸਹਿਯੋਗ ਦੇ ਸਦਕਾ ਅੱਜ ਤੋਂ ਜੋ 25 ਸਾਲ ਪਹਿਲਾਂ ਗੁਰਦੁਆਰਾ ਖਾਲਸਾ ਦਰਬਾਰ ਬੀਸੀ ਸੁਸਾਇਟੀ ਜਿਹੜੀ ਹੋਂਦ ਵਿੱਚ ਆਈ ਸੀ, ਸਭ ਸੰਗਤਾਂ, ਸਭ ਮੈਂਬਰਾਂ ਜਿਨ੍ਹਾਂ ਨੇ ਪਿਛਲੇ 25 ਸਾਲ ਤੋਂ ਨਿਰੰਤਰ ਸੇਵਾਵਾਂ ਕੀਤੀਆਂ, ਉਹ ਸਾਰੇ ਵਧਾਈ ਦੇ ਪਾਤਰ ਹਨ। ਬਹੁਤ ਸਾਰੇ ਸਤਸੰਗੀ ਤੇ ਮੁੱਢਲੇ ਮੈਂਬਰ ਸਾਹਿਬਾਨ ਜੋ ਅੱਜ ਸਾਡੇ ਵਿੱਚ ਨਹੀਂ ਰਹੇ, ਉਹਨਾਂ ਦਾ ਸਹਿਯੋਗ ਤੇ ਸੇਵਾਵਾਂ ਕਦੇ ਭੁਲਾਈਆਂ ਨਹੀਂ ਜਾ ਸਕਦੀਆਂ। ਇਹ ਸਾਰੇ ਸਮੇਂ ਦੌਰਾਨ ਸੇਵਾ ਕਰਨ ਵਾਲੇ ਸਾਰੇ ਅਹੁਦੇਦਾਰ, ਗਿਆਨੀ ਸਾਹਿਬਾਨ ਤੇ ਪ੍ਰਚਾਰਕ, ਰਾਗੀ ਜਥਿਆਂ ਦੀਆਂ ਸੇਵਾਵਾਂ ਦਾ ਵੀ ਧੰਨਵਾਦ ਕਰਨਾ ਬਣਦਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਬਹੁਤਾ ਸਮਾਂ ਨਾ ਲੈਂਦਾ ਹੋਇਆ ਇਹੋ ਬੇਨਤੀ ਕਰਾਂਗਾ ਕਿ ਆਪ ਸਭ ਨੇ ਜਿਵੇਂ ਪਿਛਲੇ 25 ਸਾਲ ਤੋਂ ਬੇਅੰਤ ਸਹਿਯੋਗ ਤੇ ਸੇਵਾ ਵਿੱਚ ਹੱਥ ਵਟਾਇਆ ਹੈ, ਉਸੇ ਤਰ੍ਹਾਂ ਆਉਂਦੇ ਸਮੇਂ ਵਿੱਚ ਵੀ ਸਾਡਾ ਸਾਥ ਦਿਓਗੇ ਤਾਂ ਕਿ ਗੁਰੂ ਘਰ ਵਿੱਚ ਇਸੇ ਤਰ੍ਹਾਂ ਚੱਲਦੇ ਰਹਿਣ, ਇਹਨਾਂ ਕਾਰਜਾਂ ਨੂੰ ਨਿਰੰਤਰ ਜਾਰੀ ਰੱਖਿਆ ਜਾ ਸਕੇ। 25ਵੇਂ ਸਾਲ ਦੇ ਮੌਕੇ ਸੁਸਾਇਟੀ ਦਾ ਸੇਵਾਦਾਰ ਹੋਣ ਦਾਸ ਲਈ ਕੋਈ ਬੜੀ ਮਾਣ ਦੀ ਗੱਲ ਹੈ ਕਿ ਅੱਜ ਦਾਸ ਨੂੰ ਆਪ ਸਭ ਦੇ ਸਨਮੁਖ ਕੁਝ ਕਹਿਣ ਦਾ ਮੌਕਾ ਮਿਲਿਆ ਹੈ। ਇੱਕ ਵਾਰ ਫਿਰ ਸਤਿਗੁਰੂ ਸਾਹਿਬ ਦਾ, ਸੰਗਤਾਂ ਦਾ, ਮੈਂਬਰਾਂ ਦਾ ਇੱਕ ਵਾਰ ਫਿਰ ਬਹੁਤ ਬਹੁਤ ਧੰਨਵਾਦ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।